ਅੱਜ ਗੱਲ ਕਰਾਂਗੇ ਪੰਜਾਬ ਦੀ ਉਸ ਰਾਣੀ ਦੀ, ਜੋ ਮਰਦਾਂ ਵਾਂਗ ਤਲਵਾਰ ਫੜ ਕੇ ਜੰਗ ਦੇ ਮੈਦਾਨ ਦੇ ਵਿੱਚ ਲੜੀ ਤੇ ਇਸਨੇ ਮਰਹੱਟਿਆਂ ਨੂੰ ਹੀ ਨਹੀਂ, ਅੰਗਰੇਜ਼ਾਂ ਨੂੰ ਵੀ ਹਰਾਇਆ। ਇਹ ਰਾਣੀ ਕੌਣ ਸੀ, ਇਹ ਕਿਵੇਂ ਰਾਜ ਪ੍ਰਬੰਧ ਚਲਾਉਂਦੀ ਸੀ, ਅੱਜ ਇਸ ਬਾਰੇ ਗੱਲਬਾਤ ਕਰਾਂਗੇ। ਤੁਸੀਂ ਦੇਖ ਰਹੇ ਆ RD Productions YouTube channel ਤੇ ਮੈਂ ਹਾਂ Damanpreet Kaur. ਸਭ ਤੋਂ ਪਹਿਲਾਂ ਇੱਕ ਗੁਜ਼ਾਰਿਸ਼ ਹੈ ਕਿ ਸੱਚੀਆਂ ਘਟਨਾਵਾਂ, ਕਹਾਣੀਆਂ ਤੇ ਵਿਸ਼ੇਸ਼ ਵਿਅਕਤੀਆਂ ਬਾਰੇ ਜਾਣਨ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਪਟਿਆਲਾ ਰਿਆਸਤ ਦੇ ਰਾਜਾ ਅਮਰ ਸਿੰਘ ਦੀ ਧੀ ਸੀ ਰਾਣੀ ਸਾਹਿਬ ਕੌਰ। ਇਹਨਾਂ ਦੇ ਭਰਾ ਦਾ ਨਾਮ ਵੀ ਸੀ ਰਾਜਾ ਸਾਹਿਬ ਸਿੰਘ। ਜਦੋਂ ਰਾਜਾ ਅਮਰ ਸਿੰਘ ਦੀ ਮੌਤ ਹੁੰਦੀ ਹੈ ਤਾਂ ਰਾਜਗੱਦੀ ਦੇ ਉੱਤੇ ਉਹਨਾਂ ਦਾ ਪੁੱਤਰ ਬੈਠਦਾ ਏ ਰਾਜਾ ਸਾਹਿਬ ਸਿੰਘ, ਜਿਸ ਦੀ ਉਮਰ ਉਸ ਵੇਲੇ 6-7 ਵਰ੍ਹਿਆਂ ਦੀ ਸੀ ਤੇ ਰਾਜ ਪ੍ਰਬੰਧ ਵਧੀਆ ਢੰਗ ਦੇ ਨਾਲ ਨਹੀਂ ਸੀ ਚੱਲ ਰਿਹਾ ਤੇ ਕਈ ਉਣਤਾਈਆਂ ਉਸ ਵਿੱਚ ਆ ਗਈਆਂ। ਤਾਂ ਫਿਰ ਜਦੋਂ ਇਸ ਬਾਰੇ ਰਾਣੀ ਸਾਹਿਬ ਕੌਰ ਨੂੰ ਪਤਾ ਲੱਗਦਾ ਏ, ਜੋ ਕਿ ਕਨ੍ਹਈਆ ਮਿਸਲ ਦੇ ਸਰਦਾਰ ਜੈਮਲ ਸਿੰਘ ਦੇ ਨਾਲ ਵਿਆਹੀ ਹੋਈ ਸੀ, ਤਾਂ ਉਹ ਆਪਣੇ ਪੇਕੇ ਪਟਿਆਲੇ ਰਿਆਸਤ ਦੇ ਵਿੱਚ ਆਉਣ ਦਾ ਫੈਸਲਾ ਕਰਦੀ ਹੈ। ਉਹ ਇੱਥੇ ਵਜ਼ੀਰ ਬਣਦੀ ਹੈ ਤੇ ਕਈ ਬਦਲਾਵ ਕਰਦੀ ਹੈ। ਉਹ ਥੋੜੇ ਸਮੇਂ ਦੇ ਵਿੱਚ ਹੀ ਰਾਜ ਪ੍ਰਬੰਧ ਨੂੰ ਵਧੀਆ ਢੰਗ ਨਾਲ ਚਲਾਉਂਦੀ ਹੈ। ਫਿਰ ਵੇਲਾ ਆਉਂਦਾ ਹੈ 1794 ਦਾ, ਜਦੋਂ ਮਰਹੱਟੇ ਨਾਨਾ ਰਾਓ ਤੇ ਮਾਧੋ ਰਾਓ ਫੁਲਕੇ ਜਿਹੜੇ ਹੈ ਖਿਰਾਜ ਲੈਣ ਦੇ ਲਈ ਘੱਗਰ ਦਰਿਆ ਦੇ ਕੰਢੇ ਤੇ ਪਹੁੰਚ ਜਾਂਦੇ ਹੈ ਆਪਣੀ ਸੈਨਾ ਦੇ ਨਾਲ। ਜਦੋਂ ਇਸ ਬਾਰੇ ਰਾਣੀ ਸਾਹਿਬ ਕੌਰ ਨੂੰ ਪਤਾ ਲੱਗਦਾ ਏ ਤੇ ਉਹ ਜੰਗ ਦਾ ਐਲਾਨ ਕਰ ਦਿੰਦੀ ਹੈ। ਇੱਕ ਪਾਸੇ ਬਹੁਤ ਘੱਟ ਗਿਣਤੀ ਦੇ ਵਿੱਚ ਇਹਨਾਂ ਦੀ ਫੌਜ ਹੁੰਦੀ ਹੈ ਤੇ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਮਰਹੱਟੇ ਹੁੰਦੇ ਹੈ। ਮਰਹੱਟਿਆਂ ਨੂੰ ਲੱਗਦਾ ਹੈ ਕਿ ਉਹ ਇਹ ਜੰਗ ਨੂੰ ਆਸਾਨੀ ਦੇ ਨਾਲ ਜਿੱਤ ਜਾਣਗੇ। ਤੇ ਜਦੋਂ ਰਾਣੀ ਸਾਹਿਬ ਕੌਰ ਤਲਵਾਰ ਫੜ ਕੇ ਖੁਦ ਮੈਦਾਨ ਦੇ ਵਿੱਚ ਡਟਦੀ ਹੈ ਤਾਂ ਉਹ ਮਰਹੱਟਿਆਂ ਨੂੰ ਹਰਾ ਦਿੰਦੀ ਹੈ। ਉਹ ਬਹੁਤ ਬਹਾਦਰੀ ਦੇ ਨਾਲ ਲੜਦੀ ਹੈ ਤੇ ਅਖੀਰ ਮਰਹੱਟੇ ਦਿੱਲੀ ਨੂੰ ਭੱਜ ਜਾਂਦੇ ਹੈ। ਤਾਂ ਇਸ ਜੰਗ ਨੂੰ ਜਿੱਤ ਲੈਂਦੀ ਹੈ ਰਾਣੀ ਸਾਹਿਬ ਕੌਰ। ਕਹਿੰਦੇ ਹੈ ਕਿ ਉਹ ਇਸ ਜੰਗ ਦੇ ਵਿੱਚ ਮਰਦਾਂ ਦੇ ਵਾਂਗ ਤਲਵਾਰ ਫੜ ਕੇ ਇੰਨੀ ਬਹਾਦਰੀ ਦੇ ਨਾਲ ਲੜੀ ਕਿ ਅੱਜ ਤੱਕ ਲੋਕ ਜਿਹੜੇ ਹੈ ਉਸ ਦੀ ਬਹਾਦਰੀ ਨੂੰ ਯਾਦ ਕਰਦੇ ਹੈ। ਸਮਾਂ ਲੰਘਦਾ ਜਾਂਦਾ ਆ, ਫਿਰ ਵੇਲਾ ਆਉਂਦਾ ਆ 1798 ਦਾ, ਜਦੋਂ ਹਾਂਸੀ ਹਿਸਾਰ ਦੇ ਉੱਤੇ ਇੱਕ ਅੰਗਰੇਜ਼ ਅਫਸਰ ਵੱਲੋਂ ਕਬਜ਼ਾ ਕਰਨ ਤੋਂ ਬਾਅਦ ਜੀਂਦ ਰਿਆਸਤ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਰ ਉਦੋਂ ਵੀ ਰਾਣੀ ਸਾਹਿਬ ਕੌਰ ਆਪਣੀ ਫੌਜ ਦੇ ਨਾਲ ਉੱਥੇ ਪਹੁੰਚਦੀ ਹੈ ਤੇ ਹੋਰ ਰਿਆਸਤਾਂ ਦੇ ਰਾਜਿਆਂ ਦੇ ਨਾਲ ਰਲ ਕੇ ਉਸ ਅੰਗਰੇਜ਼ ਅਫਸਰ ਦੀ ਫੌਜ ਨੂੰ ਹਰਾਉਂਦੀ ਹੈ ਤੇ ਇੱਕ ਵੱਖਰੀ ਬਹਾਦਰੀ ਦੀ ਮਿਸਾਲ ਉਦੋਂ ਵੀ ਪੇਸ਼ ਕੀਤੀ ਜਾਂਦੀ ਹੈ। ਕਹਿੰਦੇ ਆ ਕਿ ਬਹੁਤ ਵਧੀਆ ਢੰਗ ਦੇ ਨਾਲ ਪਟਿਆਲਾ ਰਿਆਸਤ ਦਾ ਰਾਜ ਚੱਲਦਾ ਆ।
ਫਿਰ ਕੀ ਹੁੰਦਾ ਹੈ ਕਿ ਇਹਨਾਂ ਦੇ ਭਰਾ ਸਾਹਿਬ ਸਿੰਘ ਦੇ ਕੰਨ ਕਈ ਲੋਕ ਭਰਨੇ ਸ਼ੁਰੂ ਕਰ ਦਿੰਦੇ ਐ, ਉਹਨੂੰ ਉਕਸਾਉਣਾ ਸ਼ੁਰੂ ਕਰ ਦਿੰਦੇ ਐ ਕਿ ਤੇਰੀ ਭੈਣ ਸਾਰਾ ਕੁਝ ਹੀ ਹਾਸਲ ਕਰ ਲਏਗੀ। ਉਹ ਇੱਕ ਵੱਖਰੀ ਜਿਹੀ ਆਪਣੀ ਪਹਿਚਾਣ ਬਣਾਉਣੀ ਉਸਨੇ ਸ਼ੁਰੂ ਕਰ ਦਿੱਤੀ ਹੈ। ਅਖੀਰ ਇਹਨਾਂ ਦੋਵਾਂ ਭੈਣ ਭਰਾਵਾਂ ਦੇ ਵਿੱਚ ਲੜਾਈ ਝਗੜਾ ਰਹਿਣ ਲੱਗਦਾ ਆ ਤੇ ਫਿਰ ਇਹ ਆਪਣੀ ਜਗੀਰ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਇਸ ਦਾ ਭਰਾ ਇੱਕ ਹੁਕਮ ਜਾਰੀ ਕਰਦਾ ਹੈ ਤੇ ਕਹਿੰਦਾ ਹੈ ਕਿ ਇਹ ਜਗੀਰ ਨੂੰ ਛੱਡ ਦੇਵੇ। ਇਹ ਉਸਦੇ ਹੁਕਮ ਦੀ ਪਾਲਣਾ ਨਹੀਂ ਕਰਦੀ ਤੇ ਫਿਰ ਇਸ ਦਾ ਭਰਾ ਇਸ ਉੱਤੇ ਹਮਲਾ ਕਰਨ ਦਾ ਐਲਾਨ ਕਰਦਾ ਤੇ ਆਪਣੀਆਂ ਫੌਜਾਂ ਲੈ ਕੇ ਉੱਥੇ ਪਹੁੰਚ ਜਾਂਦਾ ਹੈ। ਪਰ ਦੋ ਸਰਦਾਰਾਂ ਵੱਲੋਂ ਵਿੱਚ ਪੈ ਕੇ ਇਹਨਾਂ ਦੀ ਸੁਲ੍ਹਾ ਕਰਵਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਇਹ ਆਪਣੇ ਭਰਾ ਦੇ ਨਾਲ ਪਟਿਆਲੇ ਵੱਲ ਨੂੰ ਆਉਂਦੀ ਹੈ ਤਾਂ ਭਵਾਨੀਗੜ੍ਹ ਕਿਲੇ ਦੇ ਵਿੱਚ ਇਸ ਦਾ ਭਰਾ ਇਸ ਨੂੰ ਕੈਦ ਕਰ ਦਿੰਦਾ ਆ। ਫਿਰ ਕੀ ਹੁੰਦਾ ਆ, ਰਾਣੀ ਸਾਹਿਬ ਕੌਰ ਦਾਸੀ ਦੇ ਨਾਲ ਭੇਸ ਬਦਲ ਕੇ ਉਸ ਕਿਲੇ ਦੇ ਵਿੱਚੋਂ ਬਾਹਰ ਆ ਜਾਂਦੀ ਹੈ। ਇਹ ਕਿਲਾ ਭੇਰੀਆਂ ਦੇ ਵਿੱਚ ਆ ਕੇ ਰਹਿਣ ਲੱਗਦੀ ਹੈ ਤੇ 1799 ਦੇ ਵਿੱਚ ਇਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਰਾਣੀ ਸਾਹਿਬ ਕੌਰ ਵੱਲੋਂ ਬਹਾਦਰੀ ਦੀ ਇੱਕ ਵਿਲੱਖਣ ਮਿਸਾਲ ਨੂੰ ਪੇਸ਼ ਕੀਤਾ ਗਿਆ। ਅਸੀਂ ਰਾਣੀ ਝਾਂਸੀ ਨੂੰ ਤਾਂ ਯਾਦ ਕਰਦੇ ਹਾਂ ਕਿ ਉਹ ਮਰਦਾਂ ਵਾਲੇ ਕੱਪੜੇ ਪਾ ਕੇ ਕਿੰਨੀ ਬਹਾਦਰੀ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਡਟੀ ਤੇ ਉਸਨੇ ਲੜਾਈ ਲੜੀ। ਸਾਨੂੰ ਪੰਜਾਬ ਦੀ ਇਸ ਰਾਣੀ ਨੂੰ ਵੀ ਹਮੇਸ਼ਾ ਯਾਦ ਕਰਨਾ ਚਾਹੀਦਾ ਆ, ਜਿਸ ਨੇ ਬਹਾਦਰੀ ਦੀ ਇੱਕ ਵਿਲੱਖਣ ਮਿਸਾਲ ਨੂੰ ਪੇਸ਼ ਕੀਤਾ ਤੇ ਮਰਦਾਂ ਵਾਂਗ ਤਲਵਾਰ ਫੜ ਕੇ ਇੱਕ ਨਹੀਂ ਕਈ ਜੰਗਾਂ ਨੂੰ ਲੜਿਆ ਤੇ ਉਹਨਾਂ ਜੰਗਾਂ ਨੂੰ ਵੀ ਜਿੱਤਿਆ ਤੇ ਇਸਨੇ ਰਾਜ ਪ੍ਰਬੰਧ ਨੂੰ ਵੀ ਬੜੇ ਵਧੀਆ ਤਰੀਕੇ ਦੇ ਨਾਲ ਚਲਾਇਆ ਸੀ। ਦਰਸ਼ਕੋ, ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦਿਆਂ ਕਿ ਜਦੋਂ ਇਹ ਪਟਿਆਲਾ ਰਿਆਸਤ ਦੇ ਵਿੱਚ ਮੌਜੂਦ ਹੁੰਦੀ ਹੈ ਤਾਂ ਉਦੋਂ ਇਹਨਾਂ ਦੇ ਪਤੀ ਨੂੰ ਵੀ ਕੈਦ ਕਰ ਲਿਆ ਜਾਂਦਾ ਆ ਕਨ੍ਹਈਆ ਮਿਸਲ ਦੇ ਹੀ ਇੱਕ ਸਰਦਾਰ ਵੱਲੋਂ, ਤੇ ਇਹ ਆਪਣੇ ਪਤੀ ਨੂੰ ਵੀ ਉਸ ਕੈਦ ਦੇ ਵਿੱਚੋਂ ਛੁਡਵਾ ਕੇ ਲੈ ਕੇ ਆਉਂਦੀ ਹੈ। ਬਹਾਦਰੀ ਦੀ ਇੱਕ ਵਿਲੱਖਣ ਮਿਸਾਲ ਸੀ ਰਾਣੀ ਸਾਹਿਬ ਕੌਰ, ਜਿਨ੍ਹਾਂ ਨੇ ਇਹ ਸਾਬਤ ਕਰ ਦਿੱਤਾ ਕਿ ਔਰਤਾਂ ਵੀ ਕਿਸੇ ਪੱਖੋਂ ਘੱਟ ਨਹੀਂ ਹੁੰਦੀਆਂ, ਜੇ ਉਹ ਆਪਣੀ ਆਈ ਤੇ ਆ ਜਾਣ ਤਾਂ ਕੁਝ ਵੀ ਹਾਸਲ ਕਰ ਸਕਦੀਆਂ ਨੇ। ਅਜਿਹੀਆਂ ਹੋਰ ਕਹਾਣੀਆਂ, ਘਟਨਾਵਾਂ ਜਾਂ ਵਿਸ਼ੇਸ਼ ਵਿਅਕਤੀਆਂ ਬਾਰੇ ਜਾਣਨ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।